ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਰਮਾਤਮਾ ਕਰੇ ਤੁਸੀਂ ਚੜ੍ਹਦੀਆਂ ਕਲਾਂ ਚ ਹੋਵੋ। ਮੈਂ ਅੱਜ ਇੱਕ ਬਹੁਤ ਮਹੱਤਵਪੂਰਨ ਮੁੱਦੇ ਦੇ ਉੱਤੇ ਲਾਈਵ ਹੋਇਆਗਾ ਔਰ ਮੇਰਾ ਮਕਸਦ ਕੋਈ ਕਿਸੇ ਨੂੰ ਕ੍ਰਿਟੀਸਾਈਜ਼ ਕਰਨਾ, ਕਿਸੇ ਨੂੰ ਕੋਈ ਗਲਤ ਕਹਿਣਾ ਨਹੀਂ ਹੈਗਾ। ਮੇਰਾ ਕੰਮ ਹੈਗਾ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਦੇ ਬਾਰੇ ਜੋ ਵੀ ਪ੍ਰੋਬਲਮ ਹੈ ਆਪਾਂ ਉਹਨੂੰ ਲੋਕਾਂ ਤੱਕ ਜਾਣਕਾਰੀ ਦਈਏ ਵੀ ਇਹਦਾ ਹੱਲ ਕੀ ਹੈ ਤੇ ਹੈ ਕੀ ਹੈ। ਤਾਂ ਦੋਸਤੋ, ਜੁੜ ਜਾਓ ਪਹਿਲਾਂ ਆਪਾਂ ਸਾਰੇ। ਮੈਂ ਤੁਹਾਨੂੰ ਕੱਲ ਮੇਰੀ ਮਾਰਕੀਟ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਨਾਲ ਗੱਲ ਹੋਈ ਸੀ ਮੇਰੀ, ਉਹ ਵੀ ਵੀਡੀਓ ਤੁਸੀਂ ਜ਼ਰੂਰ ਸੁਣਿਓ। ਔਰ ਵੀਡੀਓ ਨਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਦੋਸਤਾਂ ਨੂੰ ਵੀ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜੇ ਆਪਾਂ ਨੇ ਲੋਕਾਂ ਤੱਕ ਜਾਣਕਾਰੀ ਪਹੁੰਚਦੀ ਕਰਨੀ ਹੈ। ਔਰ ਮੈਂ ਤੁਹਾਨੂੰ ਅੱਜ ਇੱਕ ਮਹੱਤਵਪੂਰਨ ਜਾਣਕਾਰੀ ਦੇ ਰਿਹਾਗਾ, ਇਹਨੂੰ ਬੜੇ ਗੌਰ ਨਾਲ ਸੁਣਿਓ ਔਰ ਸੋਚ ਕੇ ਦੇਖਿਓ ਵੀ ਇਹ ਗੱਲਾਂ ਆਪਾਂ ਨੂੰ ਕੁਝ ਵੀ ਪਤਾ ਨਹੀਂ ਸੀਗਾ, ਪਰ ਅੱਜ ਆਪਾਂ ਦੇਖਦੇ ਹਾਂ। ਆ ਮੈਂ ਤੁਹਾਨੂੰ ਇੱਕ ਨਾ ਆਹ ਡੰਗਰ ਦਿਖਾ ਰਿਹਾ ਇੱਥੇ, ਆ ਪਸ਼ੂ ਨੇਗੇ। ਸਭ ਤੋਂ ਪਹਿਲਾਂ ਤਾਂ ਅੱਜ ਤੱਕ ਮੈਨੂੰ ਖੁਦ ਨੂੰ ਨਹੀਂ ਪਤਾ ਸੀਗਾ ਵੀ ਇਹ ਮਿਊਨਿਸਪਲ ਕਮੇਟੀ ਦਾ ਜ਼ਿੰਮੇਵਾਰੀ ਬਣਦੀ ਹੈਗੀ, ਕਿਉਂਕਿ ਦੇਖੋ ਜਿੰਨੇ ਟਾਵਰ ਨੇ ਉਹਨਾਂ ਤੋਂ ਗਊ ਸੈਸ ਅੱਡ ਲਿੱਤਾ ਜਾਂਦਾ ਹੈ, ਮਿਊਨਿਸਪਲ ਕਮੇਟੀ ਨੂੰ ਲੈਂਦੀ ਹੈ। ਜਿੰਨੇ ਪੈਲੇਸ ਨੇ, ਜਿੰਨੇ ਰੈਸਟੋਰੈਂਟ ਨੇ, ਨਾਨ ਏਸੀ ਨੇਗੇ, ਉਹਨਾਂ ਤੋਂ 1000 ਰੁਪਈਆ ਇੱਕ ਫੰਕਸ਼ਨ ਦਾ, ਮਹੀਨੇ 'ਚ ਜੇ ਚਾਰ ਫੰਕਸ਼ਨ ਹੁੰਦੇ ਨੇ ਤਾਂ 4000 ਰੁਪਈਆ ਲਿੱਤਾ ਜਾਂਦਾ ਹੈ। ਤਾਂ ਜੇ ਅੱਜ ਉਸ ਤੋਂ ਇਲਾਵਾ ਜਿਹੜਾ ਤੇਲ ਦੀਆਂ ਟੈਂਕੀਆਂ ਜਿੰਨੀਆਂ ਜਿਹੜੇ ਪੈਟਰੋਲ ਪੰਪ ਤੇ ਆਉਂਦੀਆਂ ਨੇ, ਓਨੀਆਂ ਟੈਂਕੀਆਂ ਚੋਂ ਗੌਰਮੈਂਟ ਨੂੰ ਗਊ ਸੈਸ ਜਾਂਦਾ ਹੈ, ਬਿਜਲੀ ਬੋਰਡ ਚੋਂ ਗਊ ਸੈਸ ਜਾਂਦਾ ਹੈ। ਮੇਰਾ ਦਿਖਾਉਣ ਦਾ ਮਤਲਬ ਇਹ ਨਹੀਂ ਵੀ ਇਹ ਇੱਥੇ ਇੰਨੇ ਬੈਠੇ ਨੇ। ਮੇਰਾ ਜਿਹੜਾ ਅਗਲਾ ਪੁਆਇੰਟ ਹੈ ਉਹ ਇਹ ਹੈਗਾ ਵੀ ਮੇਰੀ ਕੱਲ ਈਓ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਇੰਟਰਵਿਊ ਕੀਤੀ ਸੀ ਉਹਨਾਂ ਦੀ। ਉਹਨਾਂ ਨੇ ਕਬੂਲਿਆ ਹੈ, ਉਹਨਾਂ ਨੇ ਮੰਨਿਆ ਵੀ ਇਹ ਸਾਡੀ ਜ਼ਿੰਮੇਵਾਰੀ, ਅਸੀਂ ਫੜ ਕੇ ਛੱਡ ਕੇ ਆਉਨੇ ਆ ਤੇ ਇਹਨਾਂ ਦੀ ਆਪਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਨੂੰ ਸੰਭਾਲਣ ਦੀ। ਲੋਕੋ, ਮੈਂ ਤੁਹਾਨੂੰ ਜਾਣਕਾਰੀ ਦਿੰਨਾਗਾ, ਤੁਸੀਂ ਇਸ ਚੀਜ਼ ਨੂੰ ਥੋੜਾ ਜਿਹਾ ਸ਼ੇਅਰ ਜ਼ਰੂਰ ਕਰਿਓ, ਬਹੁਤ ਜ਼ਿਆਦਾ, ਜਿੰਨੀ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਲੋਕਾਂ ਲਵੇ ਜਾਣਕਾਰੀ ਜਾਊ। ਇਹਦਾ ਮੇਰਾ ਮਤਲਬ ਕਹਿਣ ਦਾ ਇਹ ਹੈਗਾ ਵੀ ਜਿਹੜੇ ਕਿਸੇ ਵੀ ਭਰਾ ਦਾ ਕੋਈ ਮੋਟਰਸਾਈਕਲ ਨਾਲ, ਕੋਈ ਗੱਡੀ ਨਾਲ ਕੋਈ ਐਕਸੀਡੈਂਟ ਹੋ ਜਾਂਦਾ, ਡੰਗਰ ਪਸ਼ੂ ਨਾਲ, ਕਿਸੇ ਢੱਠੇ 'ਚ ਵੱਜ ਕੇ ਕਿਸੇ ਨੇ ਦਾ ਊਂ ਮਾਰਕੀਟ 'ਚ ਨੁਕਸਾਨ ਕਰਤਾ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਸਿੱਧੇ ਸਿੱਧੇ ਥਾਣੇ 'ਚ ਜਾ ਕੇ ਈਓ ਦੇ ਨਾਮ ਤੇ ਜਾਂ ਮਿਊਨਿਸਪਲ ਕਮੇਟੀ ਦੇ ਨਾਮ ਤੇ ਪਰਚਾ ਦਰਜ ਕਰਾਓ, ਕੰਪਲੇਂਟ ਕਰੋ।
ਜੇ ਤੁਸੀਂ ਇਨਸਾਫ ਚਾਹੁੰਦੇ ਹੋ ਨਾ ਵੀ ਇਹ ਮਿਊਨਿਸਪਲ ਕਮੇਟੀ ਵਾਲੇ ਇਹਨਾਂ ਚੀਜ਼ਾਂ ਨੂੰ ਸੰਭਾਲਣ, ਤਾਂ ਤੁਸੀਂ ਸਿੱਧੇ ਮਿਊਨਿਸਪਲ ਕਮੇਟੀ ਦੇ ਉੱਤੇ ਕੰਪਲੇਂਟ ਦਰਜ ਕਰਾਓ ਥਾਣੇ 'ਚ ਜਾ ਕੇ। ਜੇ ਕਿਸੇ ਦਾ ਮੋਟਰਸਾਈਕਲ ਫੁੱਟ ਜਾਂਦਾ ਹੈ ਜਾਂ ਕਿਸੇ ਦਾ ਇਹ ਡੰਗਰ ਪਸ਼ੂ ਨੁਕਸਾਨ ਕਰ ਦਿੰਦੇ ਨੇ, ਕਿਸੇ ਦੀ ਡੈਥ ਹੋ ਜਾਂਦੀ ਹੈ, ਤਾਂ ਤੁਹਾਨੂੰ ਪੂਰਾ ਕਲੇਮ ਮਿਲੂਗਾ। ਇਹ ਆਪਾਂ ਨਾ ਗੌਰਮੈਂਟ ਦੇ ਖਿਲਾਫ ਜਾ ਕੇ ਖੜ ਜਾਂਦੇ ਆਂਗੇ, ਸਰਕਾਰ ਦੇ, ਜਿਹੜੀ ਮੌਕੇ ਦੀ ਸਰਕਾਰ ਹੈ। ਪਰ ਦੋਸਤੋ, ਇਹ ਸਰਕਾਰ ਦੀ ਬਜਾਏ ਜੇ ਕਮੇਟੀ ਵਾਲਿਆਂ ਤੇ ਕੇਸ ਲਾਇਆ ਜਾਵੇ, ਮਿਊਨਿਸਪਲ ਕਮੇਟੀ ਵਾਲਿਆਂ ਤੇ, ਤਾਂ ਤੁਹਾਨੂੰ ਜ਼ਿਆਦਾ ਬੈਟਰ ਰਿਜ਼ਲਟ ਮਿਲੂਗਾ ਤੇ ਜ਼ਿਆਦਾ ਬੈਟਰ ਤੁਸੀਂ ਉਹਦਾ ਮੁਆਵਜ਼ਾ ਪਾ ਸਕੋਗੇ। ਜਿਵੇਂ ਹੁਣ ਬਾਜ਼ਾਰ 'ਚ ਇਹ ਭਿੜਦੇ ਹੁੰਦੇ ਨੇਗੇ, ਕਦੇ ਕਿਸੇ ਦੀ ਸਕੂਟਰੀ ਭੰਨਤੀ, ਕਦੇ ਕਿਸੇ ਦੀ ਦੁਕਾਨ ਭੰਨਤੀ। ਦੋਸਤੋ, ਇਹ ਚੀਜ਼ ਨੂੰ ਨਾ ਜੇ ਅਗਰ ਐਦਾਂ ਹੁੰਦਾ ਹੈਗਾ, ਅੱਜ ਤੋਂ ਬਾਅਦ ਤੁਸੀਂ ਮਾਰਕੀਟ ਮਿਊਨਿਸਪਲ ਕਮੇਟੀ ਚੋਂ ਇਹਦਾ ਸਰਕੂਲਰ ਵੀ ਲੈ ਸਕਦੇ ਹੋ। ਮੈਨੂੰ ਕਹੋ, ਮੈਨੂੰ ਕਮੈਂਟਾਂ 'ਚ ਦੱਸਿਓ, ਮੈਨੂੰ ਸ਼ੇਅਰ ਕਰਿਓ ਇਸ ਵੀਡੀਓ ਨੂੰ, ਮੈਨੂੰ ਕਮੈਂਟਾਂ 'ਚ ਦੱਸਿਓ ਮੈਸੇਜ ਕਰਕੇ ਵੀ ਜੇ ਤੁਹਾਨੂੰ ਸਰਕੂਲਰ ਵੀ ਚਾਹੀਦਾ ਹੋਇਆ, ਆਪਾਂ ਉਹ ਵੀ ਪ੍ਰੋਵਾਈਡ ਕਰਵਾ ਦਾਂਗੇ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ ਉਹਦੇ ਬਾਰੇ ਵੀ ਕਮੈਂਟ ਲਿਖਿਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਲੋਕਾਂ ਦੇ ਨੁਕਸਾਨ ਹੁੰਦੇ ਨੇ, ਕਿਸੇ ਦੀ ਗੱਡੀ ਭੰਨਤੀ, ਕਿਸੇ ਦਾ ਸਕੂਟਰ ਫੁੱਟ ਗਿਆ, ਕਿਸੇ ਦੀ ਡੈਥ ਹੋ ਗਈ, ਤਾਂ ਉਹ ਲੋਕ ਨਾ ਵਿਚਾਰੇ ਇੱਧਰ ਉੱਧਰ ਹੀ ਫਿਰੀ ਜਾਂਦੇ ਨੇਗੇ। ਇੱਕ ਸਿੰਪਲ ਅਰਜੀ ਲਿਖੋ, ਥਾਣੇ ਦਿਓ, ਮਿਊਨਿਸਪਲ ਕਮੇਟੀ ਦੇ, ਚਾਹੇ ਤਾਂ ਮੈਂ ਡਾਇਰੈਕਟ ਮਿਊਨਿਸਪਲ ਕਮੇਟੀ ਦੇ ਉੱਤੇ ਕੇਸ ਲਾਓ, ਚਾਹੇ ਉੱਥੇ ਮੌਜੂਦਾ ਜਿਹੜੇ ਅਫਸਰ ਨੇ ਉਹਨਾਂ ਦਾ ਨਾਮ ਵਿੱਚ ਐਡ ਕਰਕੇ ਉਹਨਾਂ ਤੇ ਕੇਸ ਲਾਓ, ਤੁਹਾਨੂੰ ਪੂਰਾ ਇਨਸਾਫ ਮਿਲੂ ਇਸ ਤੇ, ਕਿਉਂਕਿ ਇਹ ਸਾਰਾ ਕੁਝ, ਸਾਰਾ ਖਰਚਾ ਮਿਊਨਿਸਪਲ ਕਮੇਟੀ ਸਾਰੇ ਲੋਕਾਂ ਤੋਂ ਉਗਰਾਉਂਦੀ ਹੈ ਇਸ ਦੇ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜਿਵੇਂ ਮੈਨੂੰ ਪਿਆਰ ਮਿਲਦਾ ਹੈਗਾ ਦੋਸਤੋ, ਉਵੇਂ ਜੁਕਰ ਪਿਆਰ ਦਿੰਦੇ ਰਹੋ। ਧੰਨਵਾਦ ਜੀ।